ਜਦੋਂ ਆਪਾਂ 30 ਸਾਲ ਦੀ ਏਜ ਕ੍ਰਾਸ ਕਰਦੇ ਹਾਂ ਤਾਂ ਸਾਡਾ ਮਸਲ ਮਾਸ 1% ਲੂਜ਼ ਹੋਣਾ ਸ਼ੁਰੂ ਹੋ ਜਾਂਦਾ ਆ। ਇਹਨੂੰ ਆਪਾਂ ਬੋਲਦੇ ਹਾਂ ਸਰਕੋਪੀਨੀਆ। ਤੇ ਇਹਨੂੰ ਆਪਾਂ ਕਵਰ ਕਿਵੇਂ ਕਰ ਸਕਦੇ ਹਾਂ? ਇਹਦੇ ਵਾਸਤੇ ਬੈਸਟ ਜਿਹੜੀ ਐਕਸਰਸਾਈਜ਼ ਆ, ਉਹਨੂੰ ਵੇਟ ਟ੍ਰੇਨਿੰਗ ਬੋਲਦੇ ਆ। ਵੇਟ ਟ੍ਰੇਨਿੰਗ ਆਪਣੀ ਰੂਟੀਨ ਦੇ ਵਿੱਚ ਐਡ ਕਰੋ। ਜਦੋਂ ਮੈਂ ਵੇਟ ਟ੍ਰੇਨਿੰਗ ਸ਼ੁਰੂ ਕਰੂੰਗਾ ਤਾਂ ਮੈਨੂੰ ਪ੍ਰੋਟੀਨ ਦੀ ਵੀ ਲੋੜ ਵੱਧ ਹੋ ਨਾਰਮਲ ਪਰਸਨ ਨਾਲੋਂ। ਜਦੋਂ ਮੈਂ ਵੇਟ ਟ੍ਰੇਨਿੰਗ ਐਡ ਕਰੂੰਗਾ ਤਾਂ ਮੈਨੂੰ ਪ੍ਰੋਟੀਨ ਇਨਟੇਕ ਵੀ ਵਧਾਉਣਾ ਪਊਗਾ, ਤਾਂ ਮੈਨੂੰ ਪ੍ਰੋਟੀਨ ਇਨਰਿਚਡ ਡਾਈਟ ਜਿਹੜੀ ਹੈ ਐਡ ਔਨ ਕਰਨੀ ਪੈਂਦੀ ਹੈ। ਜਿਹੜੇ ਐਰੋਬਿਕਸ ਹੈ ਜਾਂ ਲੌਂਗ ਰਨਿੰਗ ਹੈ, ਇਹ ਜਿਹੜੀਆਂ ਨਾ ਇਹ ਰਿਵਰਸ ਹੈ, ਨੈਗੇਟਿਵ ਐਕਸਰਸਾਈਜ਼ ਹੈ। ਇਹਨਾਂ ਮਸਲ ਬਰਨ ਹੁੰਦਾ ਆ ਤੇ ਹਮੇਸ਼ਾ ਜਿਹੜਾ ਮਸਲ ਟ੍ਰੇਨਿੰਗ ਹੈ ਉਹ ਲੌਂਜੇਵਿਟੀ ਵਾਸਤੇ ਬਹੁਤ ਵਧੀਆ ਹੈ। ਮਤਲਬ ਤੁਸੀਂ ਲੰਬੀ ਲਾਈਫ ਜੀਣਾ ਚਾਹੁੰਦੇ ਹੋ, ਤੁਸੀਂ ਚਾਹੁੰਦੇ ਹੋ ਕਿ ਬੁੱਢੇ ਹੋ ਕੇ ਪੋਤੇ ਪੜਪੋਤੀਆਂ ਨਾਲ ਤੁਸੀਂ ਖੇਡਣਾ ਚਾਹੁੰਦੇ ਹੋ, ਸਟੇਅਰਸ ਚੜ੍ਹਨਾ ਚਾਹੁੰਦੇ ਹੋ ਕਿ 70-80 ਸਾਲ ਦੀ ਏਜ 'ਚ ਵੀ, ਤਾਂ ਮਸਲ ਹੋਣੇ ਬਹੁਤ ਜ਼ਰੂਰੀ ਹੈ। ਲੰਬੀ ਲਾਈਫ ਦਾ ਰਾਜ ਹੈ ਮਸਲ ਐਕਸਰਸਾਈਜ਼। ਵੇਟ ਟ੍ਰੇਨਿੰਗ ਜਿਹੜੀ ਆ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਦੂਜੀਆਂ ਜਿੰਨੀਆਂ ਵੀ ਐਕਸਰਸਾਈਜ਼, ਜਿੱਦਾਂ ਕਹਿੰਦੇ ਲੰਬੀ ਰਨਿੰਗ ਕਰਨੀ ਆ, 2 ਘੰਟੇ ਕਰ ਲਿਆ ਕਿਸੇ ਨੇ, ਜਾਂ ਮੰਨ ਲਓ 1 ਘੰਟਾ ਰਨਿੰਗ ਕੀਤੀ, ਜਾਂ ਫਿਰ ਕੋਈ ਐਰੋਬਿਕਸ ਹੈ ਜਾਂ ਯੋਗਾ ਵਾ, ਇਹ ਸਾਰੇ ਸਾਡਾ ਮਸਲ ਬਰਨ ਕਰਦੇ ਨੇ, ਇਹ ਸਾਡਾ ਮਸਲ ਗੇਨ ਨਹੀਂ ਕਰਦੇ। ਦੋਸਤੋ, ਹੈਲਦੀ ਰਹੋ, ਹੈਲਦੀ ਖਾਓ, ਸਟੇ ਸੇਫ। ਤੇ ਇਹੋ ਜਿਹੀ ਇਨਫੋਰਮੇਸ਼ਨ ਵਾਸਤੇ ਲਾਈਕ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਅਗਲੀ ਵੀਡੀਓ 'ਚ ਮਿਲਦੇ ਹਾਂ ਨਵੀਂ ਇਨਫੋਰਮੇਸ਼ਨ ਦੇ ਨਾਲ। ਬਹੁਤ ਬਹੁਤ ਧੰਨਵਾਦ। ਜਦੋਂ ਆਪਾਂ 30 ਸਾਲ ਦੀ ਏਜ ਕ੍ਰਾਸ ਕਰਦੇ ਹਾਂ ਤਾਂ ਸਾਡਾ ਮਸਲ ਮਾਸ 1% ਲੂਜ਼ ਹੋਣਾ ਸ਼ੁਰੂ ਹੋ ਜਾਂਦਾ ਆ। ਇਹਨੂੰ ਆਪਾਂ ਬੋਲਦੇ ਹਾਂ ਸਰਕੋਪੀਨੀਆ। ਤੇ ਇਹਨੂੰ ਆਪਾਂ ਕਵਰ ਕਿਵੇਂ ਕਰ ਸਕਦੇ ਹਾਂ? ਇਹਦੇ ਵਾਸਤੇ ਬੈਸਟ ਜਿਹੜੀ ਐਕਸਰਸਾਈਜ਼ ਆ, ਉਹਨੂੰ ਵੇਟ ਟ੍ਰੇਨਿੰਗ ਬੋਲਦੇ ਆ। ਵੇਟ ਟ੍ਰੇਨਿੰਗ ਆਪਣੀ ਰੂਟੀਨ ਦੇ ਵਿੱਚ ਐਡ ਕਰੋ। ਜਦੋਂ ਮੈਂ ਵੇਟ ਟ੍ਰੇਨਿੰਗ ਸ਼ੁਰੂ ਕਰੂੰਗਾ ਤਾਂ ਮੈਨੂੰ ਪ੍ਰੋਟੀਨ ਦੀ ਵੀ ਲੋੜ ਵੱਧ ਹੋ ਨਾਰਮਲ ਪਰਸਨ ਨਾਲੋਂ। ਜਦੋਂ ਮੈਂ ਵੇਟ ਟ੍ਰੇਨਿੰਗ ਐਡ ਕਰੂੰਗਾ ਤਾਂ ਮੈਨੂੰ ਪ੍ਰੋਟੀਨ ਇਨਟੇਕ ਵੀ ਵਧਾਉਣਾ ਪਊਗਾ, ਤਾਂ ਮੈਨੂੰ ਪ੍ਰੋਟੀਨ ਇਨਰਿਚਡ ਡਾਈਟ ਜਿਹੜੀ ਹੈ ਐਡ ਔਨ ਕਰਨੀ ਪੈਂਦੀ ਹੈ। ਜਿਹੜੇ ਐਰੋਬਿਕਸ ਹੈ ਜਾਂ ਲੌਂਗ ਰਨਿੰਗ ਹੈ, ਇਹ ਜਿਹੜੀਆਂ ਨਾ ਇਹ ਰਿਵਰਸ ਹੈ, ਨੈਗੇਟਿਵ ਐਕਸਰਸਾਈਜ਼ ਹੈ। ਇਹਨਾਂ ਮਸਲ ਬਰਨ ਹੁੰਦਾ ਆ ਤੇ ਹਮੇਸ਼ਾ ਜਿਹੜਾ ਮਸਲ ਟ੍ਰੇਨਿੰਗ ਹੈ ਉਹ ਲੌਂਜੇਵਿਟੀ ਵਾਸਤੇ ਬਹੁਤ ਵਧੀਆ ਹੈ। ਮਤਲਬ ਤੁਸੀਂ ਲੰਬੀ ਲਾਈਫ ਜੀਣਾ ਚਾਹੁੰਦੇ ਹੋ, ਤੁਸੀਂ ਚਾਹੁੰਦੇ ਹੋ ਕਿ ਬੁੱਢੇ ਹੋ ਕੇ ਪੋਤੇ ਪੜਪੋਤੀਆਂ ਨਾਲ ਤੁਸੀਂ ਖੇਡਣਾ ਚਾਹੁੰਦੇ ਹੋ, ਸਟੇਅਰਸ ਚੜ੍ਹਨਾ ਚਾਹੁੰਦੇ ਹੋ ਕਿ 70-80 ਸਾਲ ਦੀ ਏਜ 'ਚ ਵੀ, ਤਾਂ ਮਸਲ ਹੋਣੇ ਬਹੁਤ ਜ਼ਰੂਰੀ ਹੈ। ਲੰਬੀ ਲਾਈਫ ਦਾ ਰਾਜ ਹੈ ਮਸਲ ਐਕਸਰਸਾਈਜ਼। ਵੇਟ ਟ੍ਰੇਨਿੰਗ ਜਿਹੜੀ ਆ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਦੂਜੀਆਂ ਜਿੰਨੀਆਂ ਵੀ ਐਕਸਰਸਾਈਜ਼, ਜਿੱਦਾਂ ਕਹਿੰਦੇ ਲੰਬੀ ਰਨਿੰਗ ਕਰਨੀ ਆ, 2 ਘੰਟੇ ਕਰ ਲਿਆ ਕਿਸੇ ਨੇ, ਜਾਂ ਮੰਨ ਲਓ 1 ਘੰਟਾ ਰਨਿੰਗ ਕੀਤੀ, ਜਾਂ ਫਿਰ ਕੋਈ ਐਰੋਬਿਕਸ ਹੈ ਜਾਂ ਯੋਗਾ ਵਾ, ਇਹ ਸਾਰੇ ਸਾਡਾ ਮਸਲ ਬਰਨ ਕਰਦੇ ਨੇ, ਇਹ ਸਾਡਾ ਮਸਲ ਗੇਨ ਨਹੀਂ ਕਰਦੇ। ਦੋਸਤੋ, ਹੈਲਦੀ ਰਹੋ, ਹੈਲਦੀ ਖਾਓ, ਸਟੇ ਸੇਫ। ਤੇ ਇਹੋ ਜਿਹੀ ਇਨਫੋਰਮੇਸ਼ਨ ਵਾਸਤੇ ਲਾਈਕ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਅਗਲੀ ਵੀਡੀਓ 'ਚ ਮਿਲਦੇ ਹਾਂ ਨਵੀਂ ਇਨਫੋਰਮੇਸ਼ਨ ਦੇ ਨਾਲ। ਬਹੁਤ ਬਹੁਤ ਧੰਨਵਾਦ।